ਪਰਦਾ ਰਾਸ਼ਟਰਪਤੀ ਭਵਨ ਇੰਡੀਆ ਗੇਟ ਭਾਰਤ ਦੀ ਪਾਰਲੀਮੈਂਟ ਦਿੱਲੀ ਦਾ ਨਾਰਥ ਬਲਾਕ ਸਾਊਥ ਬਲਾਕ ਰਾਜਪਥ ਦਾ ਏਰੀਆ ਤੁਹਾਨੂੰ ਪਤਾ ਹੈ ਕਿ ਇਹ ਸਾਰਾ ਇਲਾਕਾ ਸਿੱਖ ਕੌਮ ਦੀ ਮਾਲਕੀ ਹੈ ਜੀ ਹਾਂ ਨਵੀਂ ਦਿੱਲੀ ਦਾ 1793 ਏਕੜ ਦਾ ਇਲਾਕਾ ਸਿੱਖ ਪੰਥ ਦੀ ਇੱਕ ਅਜੇਹੀ अजीम ਸ਼ਖਸੀਅਤ ਦੇ ਨਾਮ ਬੋਲਦਾ ਹੈ ਜੋ ਨਵੀਂ ਦਿੱਲੀ ਦੇ ਰਾਏਸੀਨਾ ਇਲਾਕੇ ਦੀ ਅੱਜ ਵੀ ਮਾਲਕ ਹੈ ਉਹੀ ਰਾਏਸੀਨਾ ਇਲਾਕਾ ਜਿੱਥੇ ਰਾਸ਼ਟਰਪਤੀ ਭਵਨ ਬਣਿਆ ਹੈ ਇੰਡੀਆ ਗੇਟ ਬਣਿਆ ਹੈ ਪਾਰਲੀਮੈਂਟ ਬਣੀ ਹੈ ਨਾਰਥ ਬਲਾਕ ਸਾਊਥ ਬਲਾਕ ਰਾਜਪਥ ਬਣੇ ਨੇ ਅਤੇ ਦਿੱਲੀ ਦੀ ਸਰਕਾਰ ਇਸ ਇਲਾਕੇ ਦੇ 400 ਕਿੱਲੇਾਂ ਦਾ ਠੇਕਾ ਅੱਜ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੰਦੀ ਹੈ ਹਾਂਜੀ ਦਿੱਲੀ ਦੀ 1793 ਏਕੜ ਜ਼ਮੀਨ ਸਾਡੇ ਬਾਬੇ ਦੀ ਹੈ ਤੇ ਅੱਜ ਵੀ ਕਾਗਜ਼ਾਂ ਵਿੱਚ ਸਾਡੇ ਉਸ ਬਾਬੇ ਦਾ ਨਾਮ ਬੋਲਦਾ ਹੈ ਉਹ ਬਾਬਾ ਉਸ ਸਮੇਂ ਦਾ ਸਾਊਥ ਏਸ਼ੀਆ ਦਾ ਸਭ ਤੋਂ ਅਮੀਰ ਬੰਦਾ ਸੀ ਅਤੇ ਉਸ ਦੇ ਕੋਲ ਉਸ ਸਮੇਂ ਆਪਣੀ ਪ੍ਰਾਈਵੇਟ ਫੌਜ ਸੀ ਕੌਣ ਹੈ ਉਹ ਬਾਬਾ ਜੋ ਦਿੱਲੀ ਦਾ ਮਾਲਕ ਹੈ ਇਸ ਵੀਡੀਓ ਵਿੱਚ ਪੂਰੀ ਜਾਣਕਾਰੀ ਦੇਵਾਂਗੇ ਵੀਡੀਓ ਅਖੀਰ ਤੱਕ ਦੇਖਿਓ ਕਿਉਂਕਿ ਮੈਨੂੰ ਪਤਾ ਤੁਸੀਂ ਇਹ ਵੀਡੀਓ ਸ਼ੇਅਰ ਜ਼ਰੂਰ ਕਰੋਗੇ ਉਹ ਵੀ ਪੂਰੇ ਮਾਣ ਦੇ ਨਾਲ ਅੰਗਰੇਜ਼ੀ ਸ਼ਾਸਨ ਸਮੇਂ ਕੋਲਕਾਤਾ ਅੰਗਰੇਜ਼ੀ ਹਕੂਮਤ ਦੀ ਰਾਜਧਾਨੀ ਰਹਿ ਮਾਹੌਲ ਕੁਝ ਐਸਾ ਬਣਿਆ ਕਿ ਅੰਗਰੇਜ਼ਾਂ ਨੇ ਆਪਣੀ ਰਾਜਧਾਨੀ ਬਦਲਣ ਦਾ ਫੈਸਲਾ ਕੀਤਾ ਤੇ ਫੈਸਲਾ ਇਹ ਹੋਇਆ ਕਿ ਦਿੱਲੀ ਦੇ ਇਲਾਕੇ ਵਿੱਚ ਨਵੀਂ ਰਾਜਧਾਨੀ ਬਣਾਈਏ ਕਿਉਂਕਿ ਉਸ ਤੋਂ ਪਹਿਲਾਂ ਮੁਗਲ ਹਕੂਮਤ ਸਮੇਂ ਵੀ ਦਿੱਲੀ ਰਾਜਧਾਨੀ ਨਹੀਂ ਰਹੀ ਸੀ ਤੇ ਅੰਗਰੇਜ਼ਾਂ ਨੇ ਸੋਚਿਆ ਕਿ ਦਿੱਲੀ ਭਾਰਤ ਦੇ ਸੈਂਟਰ ਜਿਹੇ ਚ ਪੈਂਦੀ ਹੈ ਸੋ ਉੱਥੋਂ ਰਾਜ ਪ੍ਰਬੰਧ ਚਲਾਉਣਾ ਸੌਖ ਹੈ ਕੋਲਕਾਤਾ ਵੈਸੇ ਵੀ ਇੱਕ ਪਾਸੇ ਜਿਹਨੂੰ ਪੈ ਜਾਂਦਾ ਸੋ 12 ਦਸੰਬਰ 1911 ਨੂੰ ਅੰਗਰੇਜ਼ੀ ਸ਼ਾਸਕ ਜਾਰਜ 5ਵੇਂ ਨੇ ਕੋਲਕਾਤਾ ਦੀ ਜਗ੍ਹਾ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਬਣਾਏ ਜਾਣ ਦਾ ਐਲਾਨ ਕੀਤਾ 1911 ਤੋਂ ਦਿੱਲੀ ਦੇ ਨਵ ਨਿਰਮਾਣ ਦਾ ਸ਼ੁਰੂ ਹੋਇਆ ਇਹ ਕੰਮ 1931 ਤੱਕ ਪੂਰਾ ਹੋਇਆ ਤੇ ਅੰਗਰੇਜ਼ਾਂ ਤੋਂ ਬਾਅਦ ਹੁਣ ਤੱਕ ਇਹ ਰਾਜਧਾਨੀ ਚੱਲੀ ਆਉਂਦੀ ਹੈ ਪਰ ਆਪਾਂ ਗੱਲ ਕਰਨੀ ਹੈ ਦਿੱਲੀ ਦੀ ਮਾਲਕੀ ਬਾਰੇ ਕਿ ਇਹ ਇਲਾਕਾ ਸਿੱਖਾਂ ਦਾ ਕਿਵੇਂ ਹੈ ਜਦੋਂ 1911 ਵਿੱਚ ਨਵੀਂ ਦਿੱਲੀ ਦੀ ਨੀਂਹ ਧਰੀ ਸੀ ਤਾਂ ਰਾਜੇ ਜੋਰਜ 5 ਨੇ ਇੱਥੇ ਕੁਝ ਪਿੰਡ ਉਜਾੜ ਕੇ ਇਸ ਜ਼ਮੀਨ ਤੇ ਕਬਜ਼ਾ ਕੀਤਾ ਜਿਵੇਂ ਚੰਡੀਗੜ੍ਹ ਨੂੰ ਜਦੋਂ ਬਸਾਇਆ ਗਿਆ ਸੀ ਤਾਂ ਪੰਜਾਬ ਦੇ ਬਹੁਤ ਸਾਰੇ ਪਿੰਡ ਉਜਾੜੇ ਸੀ ਤੇ ਇੱਕ ਨਵਾਂ ਸ਼ਹਿਰ ਚੰਡੀਗੜ੍ਹ ਉਸਾਰਿਆ ਸੀ ਬਿਲਕੁਲ ਉਸੇ ਤਰ੍ਹਾਂ ਮਸਲਾ ਇਹ ਸੀ ਕਿ ਅੰਗਰੇਜ਼ ਸਰਕਾਰ ਨੇ ਜੋ ਇਸ ਜ਼ਮੀਨ ਨੂੰ ਅਕਵਾਇਰ ਕਰਨਾ ਸੀ ਤਾਂ ਪਹਿਲਾਂ ਪਤਾ ਕਰਨਾ ਜ਼ਰੂਰੀ ਸੀ ਕਿ ਇਹ ਜ਼ਮੀਨ ਕਿਸ ਦੀ ਮਾਲਕੀ ਹੈ ਇਹ ਜ਼ਮੀਨ ਕਿਸ ਦੀ ਹੈ ਜਿਵੇਂ ਹੁਣ ਵੀ ਜਦੋਂ ਜ਼ਮੀਨ ਅਕਵਾਇਰ ਹੁੰਦੀ ਹੈ ਤਾਂ ਪਹਿਲਾਂ ਮਾਲਕ ਦੀ ਸਹਿਮਤੀ ਚਾਹੀਦੀ ਹੈ ਤੇ ਫਿਰ ਜ਼ਮੀਨ ਦੇ ਹਿਸਾਬ ਨਾਲ ਮਾਲਕ ਨੂੰ ਉਸ ਦਾ ਮੁਆਵਜ਼ਾ ਵੀ ਮਿਲਦਾ ਹੈ ਹੁਣ ਇਹ ਜੋ ਹਾਈਵੇਜ਼ ਪੰਜਾਬ ਵਿੱਚ ਬਣ ਰਹੇ ਨੇ ਜੰਮੂ ਕਟੜਾ ਵਾਲਾ ਰੋਡ ਹੈ ਇਹ ਵੀ ਪੰਜਾਬ ਚੋਂ ਲੰਘ ਰਿਹਾ ਤਾਂ ਜ਼ਮੀਨ ਐਕਵਾਇਰ ਕੀਤੀ ਗਈ ਹੈ ਜਿਨ੍ਹਾਂ ਕਿਸਾਨਾਂ ਜਾਂ ਲੋਕਾਂ ਦੀ ਜ਼ਮੀਨ ਇਸ ਰੋਡ ਵਿੱਚ ਆਈ ਹੈ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਅੰਗਰੇਜ਼ਾਂ ਨੇ ਜ਼ਮੀਨ ਐਕਵਾਇਰ ਕਰਨ ਲਈ 1894 ਵਿੱਚ ਇੱਕ ਐਕਟ ਬਣਾਇਆ ਸੀ ਲੈਂਡ ਐਕਵਾਇਜ਼ੀਸ਼ਨ ਐਕਟ ਜੋ ਭਾਰਤ ਤੇ ਪਾਕਿਸਤਾਨ ਵਿੱਚ ਉਦੋਂ ਤੋਂ ਹੁਣ ਤੱਕ ਚੱਲਿਆ ਆਉਂਦਾ ਹੈ ਹੁਣ ਆ 2013 ਵਿੱਚ ਉਸ 'ਚ ਥੋੜੀ ਸੋਧ ਕੀਤੀ ਹੈ ਭਾਰਤ ਸਰਕਾਰ ਨੇ ਤਾਂ ਅੰਗਰੇਜ਼ਾਂ ਨੇ ਦਿੱਲੀ ਦੇ ਨਿਰਮਾਣ ਲਈ ਜੋ ਜ਼ਮੀਨ ਅਕਵਾਇਰ ਕਰਨੀ ਸੀ ਤਾਂ ਪਤਾ ਲੱਗਾ ਕਿ ਇਹ ਜ਼ਮੀਨ ਇੱਕ ਸਿੱਖ ਦੀ ਹੈ ਕਿਉਂਕਿ ਉਸ ਸਿੱਖ ਦਾ ਅੱਗੇ ਕੋਈ ਪਰਿਵਾਰ ਨਹੀਂ ਸੀ ਬਚਿਆ ਤਾਂ ਅੰਗਰੇਜ਼ ਸਰਕਾਰ ਨੇ ਇਮਾਨਦਾਰੀ ਨਾਲ ਇਸ ਜ਼ਮੀਨ ਦੀ ਓਨਰਸ਼ਿਪ ਉਸੇ ਸਿੱਖ ਦੇ ਨਾਮ ਤੇ ਹੀ ਰੱਖੀ ਤੇ ਫੈਸਲਾ ਹੋਇਆ ਕਿ ਇਸ ਜ਼ਮੀਨ ਨੂੰ ਲੀਜ਼ ਤੇ ਲਿਆ ਜਾਵੇ 99 ਸਾਲਾਂ ਵਾਸਤੇ ਫਿਰ ਜੋ ਗੁਰਦੁਆਰਾ ਕਾਬਗੰਜ ਸਾਹਿਬ ਦੇ ਨੇੜੇ ਦੀ 400 ਏਕੜ ਜ਼ਮੀਨ ਸੀ ਜਿਸ ਤੇ ਹੁਣ ਪਾਰਲੀਮੈਂਟ ਬਣਿਆ ਰਾਸ਼ਟਰਪਤੀ ਭਵਨ ਇਹ ਬਣੇ ਹੋਏ ਨੇ ਉਹ ਜ਼ਮੀਨ ਬਾਰੇ ਜਦੋਂ 1947 ਤੋਂ ਬਾਅਦ ਸਿੱਖਾਂ ਨੇ ਆਵਾਜ਼ ਚੁੱਕੀ ਤਾਂ ਸਰਕਾਰ ਨੇ 400 ਏਕੜ ਜ਼ਮੀਨ ਦਾ ਠੇਕਾ ਦਿੱਲੀ ਸੇ ਗੁਰਦੁਆਰਾ ਕਮੇਟੀ ਨੂੰ ਦੇਣਾ ਸ਼ੁਰੂ ਕੀਤਾ ਸੋ 1911 ਤੋਂ ਸ਼ੁਰੂ ਹੋਈ ਇਹ ਲੀਜ਼ 2011 ਵਿੱਚ ਖਤਮ ਹੋ ਗਈ ਸੀ ਪੰਚੇਸ ਬਾਬੇ ਦੀ ਇਹ ਜ਼ਮੀਨ ਸੀ ਜਿਸ ਸਿੱਖ ਦੀ ਇਹ ਜ਼ਮੀਨ ਸੀ ਉਸ ਦਾ ਸਾਰਾ ਪਰਿਵਾਰ ਸਿੱਖੀ ਖਾਤਰ ਸ਼ਹੀਦ ਹੋ ਚੁੱਕਾ ਸੀ ਤੇ ਸਰਕਾਰ ਇਹ ਜ਼ਮੀਨ ਤੇ ਕਬਜ਼ਾ ਕਰਕੇ ਬਹਿ ਗਈ ਪਰ ਕਾਗਜ਼ਾਂ ਵਿੱਚ ਨਾਮ ਅੱਜ ਵੀ ਉਸ ਸਿੱਖ ਦਾ ਉਸ ਬਾਬੇ ਦਾ ਬੋਲਦਾ ਹੁਣ ਕਰਦੇ ਆਂ ਗੱਲ ਉਸ ਸਿੱਖ ਪੰਥ ਦੀ ਉਸ अजीम ਸ਼ਖਸੀਅਤ ਬਾਰੇ ਉਸ ਬਾਬੇ ਬਾਰੇ ਜਿਸ ਦੇ ਨਾਮ ਨਵੀਂ ਦਿੱਲੀ ਦਾ ਇਹ ਇਲਾਕਾ ਬੋਲਦਾ ਹੈ ਪਾਈ ਲੱਖੀ ਸ਼ਾਹ ਵਣਜਾਰੇ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ ਉਹੀ ਭਾਈ ਲੱਖੀ ਸ਼ਾਹ ਜਿਸ ਨੇ ਸੈਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਮਗਰੋਂ ਉਹਨਾਂ ਦੇ ਧੜ ਦਾ ਸੰਸਕਾਰ ਕਰਨ ਲਈ ਆਪਣੇ ਘਰ ਨੂੰ ਹੀ ਅੱਗ ਲਾ ਦਿੱਤੀ ਸੀ। ਅਸਲ ਵਿੱਚ ਜਦੋਂ ਅੰਗਰੇਜ਼ਾਂ ਨੇ ਨਵੀਂ ਦਿੱਲੀ ਦਾ ਨਿਰਮਾਣ 1911 ਚ ਸ਼ੁਰੂ ਕਰਾਇਆ ਸੀ ਤਾਂ ਇਹ ਨਿਰਮਾਣ ਦਾ ਕੰਮ ਰਾਏਸੀਨਾ ਪਿੰਡ ਦੇ ਇਲਾਕੇ 'ਚ ਸ਼ੁਰੂ ਕੀਤਾ ਸੀ। ਇਹ ਪਿੰਡ ਭਾਈ ਲੱਖੀ ਸ਼ਾਹ ਦੇ ਵੱਡੇ ਵਡੇਰੇ ਭਾਈ ਰਾਏਸੀਨਾ ਜੀ ਨੇ ਆਬਾਦ ਕੀਤਾ ਸੀ ਤੇ ਉਹਨਾਂ ਦੇ ਨਾਮ ਤੋਂ ਹੀ ਇਹ ਇਲਾਕਾ ਰਾਏਸੀਨਾ ਹिल्स ਕਰਕੇ ਮਸ਼ਹੂਰ ਹੋ ਗਿਆ। ਗੁਰੂ ਸਾਹਿਬ ਦੇ ਸਮੇਂ ਅਸਲ ਦਿੱਲੀ ਦਾ ਨਾਮ ਸ਼ਾਹਜਹਾਨਾਬਾਦ ਸੀ ਜਿਸ ਵਿੱਚ ਲਾਲ ਕਿਲਾ ਸਲੀਮਗੜ ਕਿਲਾ ਚਾਂਦਨੀ ਚੌਕ ਫਤਿਹਪੁਰੀ ਜਾਮਾ ਮਸਜਿਦ ਦਰੀਬਾ ਕਲਾ ਦਰਿਆਗੰਜ ਕਸ਼ਮੀਰੀ ਗੇਟ ਵਗੈਰਾ ਇਹ ਇਲਾਕੇ ਆਉਂਦੇ ਸੀ ਦਿੱਲੀ ਦੇ ਚਾਂਦਨੀ ਚੌਕ ਕਨਾਟ ਪਲੇਸ ਪਾਰਲੀਮੈਂਟ ਹਾਊਸ ਤੇ ਰਾਸ਼ਟਰਪਤੀ ਭਵਨ ਇਹ ਗੁਰੂ ਹਰਕ੍ਰਿਸ਼ਨ ਸਾਹਿਬ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਪੈਰਾਂ ਦੀ ਧੂੜ ਨਾਲ ਇਤਿਹਾਸ ਬਣੇ ਹੋਏ ਨੇ ਗਨਾਡ ਪਲੇਸ ਦਾ ਇਲਾਕਾ ਰਾਜਾ ਜੈ ਸਿੰਘ ਮਿਰਜ਼ਾ ਦੀ ਜਾਇਦਾਦ ਸੀ ਤੇ ਪਾਰਲੀਮੈਂਟ ਹਾਊਸ ਤੇ ਰਾਸ਼ਟਰਪਤੀ ਭਵਨ ਇਹ ਇਲਾਕਾ ਭਾਈ ਲੱਖੀ ਸ਼ਾਹ ਬਣਜਾਰਾ ਜੀ ਦੀ ਜਾਇਦਾਦ ਸੀ ਇਸ ਜ਼ਮੀਨ ਤੇ ਗੁਰਦੁਆਰਾ ਰਿਕਾਬ ਗੰਜ ਸਾਹਿਬ ਸ਼ਿਸ਼ੋਭਿਤ ਹੈ ਜੋ ਕਿ ਭਾਈ ਲੱਖੀ ਸ਼ਾਹ ਜੀ ਦਾ ਆਪਣਾ ਘਰ ਹੁੰਦਾ ਸੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਤੜਦਾਸ संस्कार ਭਾਈ ਲੱਖੀ ਸ਼ਾਹ ਨੇ ਕੀਤਾ ਸੀ ਮਿਸਲਾਂ ਦੇ ਸਮੇਂ 1764 ਤੋਂ ਲੈ ਕੇ 1787 ਤੱਕ ਸਿੰਘਾਂ ਨੇ ਦਿੱਲੀ ਤੇ ਕਰੀਬ 15 ਵਾਰ ਹਮਲੇ ਕੀਤੇ ਜਿਨ੍ਹਾਂ ਵਿੱਚ ਫਰਵਰੀ 1764 ਚ ਬਾਬਾ ਬਘੇਲ ਸਿੰਘ ਦੀ ਅਗਵਾਈ ਚ 30000 ਦੀ ਸਿੱਖ ਫੌਜ ਨੇ ਦਿੱਲੀ ਤੇ ਹਮਲਾ ਕੀਤਾ ਯਮੁਨਾ ਦਰਿਆ ਪਾਰ ਕਰਕੇ ਦਿੱਲੀ ਦੇ ਕੁਝ ਇਲਾਕੇ ਤੇ ਕਬਜ਼ਾ ਕਰ ਲਿਆ ਜਿਸ ਨੂੰ ਹੁਣ 30 ਹਜ਼ਾਰੀ ਕਹਿੰਦੇ ਨੇ ਫਿਰ 8 ਜਨਵਰੀ 1774 ਨੂੰ ਹਮਲਾ ਕਰਕੇ ਸ਼ਾਦਰਾ ਤੇ ਕਬਜ਼ਾ ਕੀਤਾ ਫਿਰ 15 ਜੁਲਾਈ 1775 ਨੂੰ ਫਿਰ ਹਮਲਾ ਕੀਤਾ ਤੇ ਪਹਾੜਗੰਜ ਜੈ ਸਿੰਘਪੁਰਾ ਤੇ ਕਬਜ਼ਾ ਕੀਤਾ ਇਸ ਤੋਂ ਬਾਅਦ 8 ਮਾਰਚ 1783 ਨੂੰ ਫੇਰ ਹਮਲਾ ਕੀਤਾ ਤੇ ਮਲਕ ਗੰਜ ਤੇ ਸਬਜ਼ੀ ਮੰਡੀ ਏਰੀਆ ਉਨਾਂ ਤੇ ਕਬਜ਼ਾ ਕੀਤਾ 9 ਮਾਰਚ 1783 ਨੂੰ ਅਜਮੇਰੀ ਗੇਟ ਏਰੀਆ ਅਤੇ ਫੇਰ 15 ਮਾਰਚ 1783 ਨੂੰ ਸਿੰਘਾਂ ਨੇ ਜਥੇਦਾਰ ਜੱਸਾ ਸਿੰਘ ਆਲੂਆਲੀਆ ਜਥੇਦਾਰ ਬਗੇਲ ਸਿੰਘ ਸਰਦਾਰ ਜੱਸਾ ਸਿੰਘ ਰਾਮਗੜੀਆ ਸਰਦਾਰ ਤਾਰਾ ਸਿੰਘ ਖੁਸ਼ ਹਾਲ ਸਿੰਘ ਕਰਨ ਸਿੰਘ ਭਾਗ ਸਿੰਘ ਸਾਹਿਬ ਸਿੰਘ ਸਰਦਾਰ ਸ਼ੇਰ ਸਿੰਘ ਬੁੜੀਆ ਗੁਰਦੇਵ ਸਿੰਘ ਲਾਡੋਵਾਲੀਆ ਕਰਨ ਸਿੰਘ ਸ਼ਾਹਬਾਦ ਗੁਰਬਖਸ਼ ਸਿੰਘ ਅੰਬਾਲਾ ਜੋ ਮਜਨੂ ਢਿੱਲੇ ਇਕੱਠੇ ਹੋਏ ਸੀ ਇਹਨਾਂ ਜਥੇਦਾਰਾਂ ਦੀ ਅਗਵਾਈ ਵਿੱਚ ਦਿੱਲੀ ਤੇ ਹਮਲਾ ਕੀਤਾ ਤੇ ਲਾਲ ਕਿਲੇ ਦੀ ਦਵਾਰ 'ਚ ਮੋਰੀ ਕੀਤੀ ਜਿਸ ਨੂੰ ਮੋਰੀ ਗੇਟ ਕਿਹਾ ਜਾਂਦਾ ਹੈ ਉੱਥੋਂ ਅੰਦਰ ਦਾਖਲ ਹੋ ਕੇ ਲਾਲ ਕਿਲੇ ਤੇ ਕਬਜ਼ਾ ਕਰਕੇ ਖਾਲਸਾਈ ਨਿਸ਼ਾਨ ਦਿੱਲੀ ਦੇ ਲਾਲ ਕਿਲੇ ਤੇ ਚੁਲਾ ਦਿੱਤਾ ਗਿਆ ਇਸ ਤੋਂ ਬਾਅਦ ਬਾਬਾ ਬਘੇਲ ਸਿੰਘ ਨੇ ਹੀ ਦਿੱਲੀ ਦੇ ਇਤਿਹਾਸਿਕ ਸਥਾਨਾਂ ਦੀ ਨਿਸ਼ਾਨਦੇਹੀ ਕਰਵਾ ਕੇ ਉੱਥੇ ਗੁਰਦੁਆਰੇ ਸਹਿਬਾਨ ਤਾਮੀਰ ਕਰਵਾਏ ਸੀ। ਇਹਨਾਂ ਸਥਾਨਾਂ ਬਾਰੇ ਤੇ ਸਿੰਘਾਂ ਵੱਲੋਂ ਦਿੱਲੀ ਤੇ ਕਬਜ਼ੇ ਬਾਰੇ ਇੱਕ ਵੀਡੀਓ ਅਸੀਂ ਪਹਿਲਾਂ ਦੀ ਬਣਾਈ ਹੋਈ ਹੈ ਜੋ ਇੱਥੇ ਉੱਪਰ ਲਿੰਕ ਵਿੱਚ ਤੁਸੀਂ ਦੇਖ ਸਕਦੇ ਹੋ। ਇਸ ਦਾ ਲਿੰਕ ਆਪਾਂ ਥੱਲੇ ਡਿਸਕ੍ਰਿਪਸ਼ਨ ਵਿੱਚ ਵੀ ਤੁਹਾਨੂੰ ਦੇ ਦੇਵਾਂਗੇ। ਉਹ ਵੀ ਜ਼ਰੂਰ ਦੇਖਿਓ। ਤੁਹਾਨੂੰ ਖਾਲਸੇ ਵੱਲੋਂ ਦਿੱਲੀ ਫਤਿਹ ਕਰਨ ਦਾ ਸਾਰਾ ਇਤਿਹਾਸ ਸਮਝ ਆ ਜਾਵੇਗਾ। ਸਮਾਂ ਚੱਲਦਾ ਗਿਆ ਤੇ ਅੰਗਰੇਜ਼ਾਂ ਦਾ ਰਾਜ ਆਇਆ ਜੋ ਹੁਣ ਭਾਰਤ ਦੀ ਪਾਰਲੀਮੈਂਟ ਹੈ ਉਹ ਅਸਲ ਵਿੱਚ ਅੰਗਰੇਜ਼ੀ ਵਾਇਸਰਾਏ ਉਹਦੇ ਲਈ ਇਮਾਰਤ ਬਣਾਈ ਗਈ ਸੀ ਤੇ ਜਦੋਂ ਨਵੀਂ ਦਿੱਲੀ ਦਾ ਨਿਰਮਾਣ ਰਾਏਸੀਨਾ ਹिल्स ਇਸ ਇਲਾਕੇ 'ਚ ਸ਼ੁਰੂ ਹੋਇਆ ਤਾਂ ਇਸ ਇਲਾਕੇ 'ਚ ਅੰਗਰੇਜ਼ਾਂ ਨੇ ਨਵੀਆਂ ਹੋਰ ਇਮਾਰਤਾਂ ਵੀ ਬਣਾਈਆਂ ਹੋਇਆ ਕਿ ਕਿ ਉਦੋਂ ਗਵਰਨਰ ਜਨਰਲ ਲਾਰਡ ਹੌਡਿੰਗ ਨੇ ਵਾਇਸਰਾਏ ਭਵਨ ਲਈ ਜਿਹੜੀ ਥਾਂ ਪਸੰਦ ਕੀਤੀ ਸੀ ਉਹ ਇਤਿਹਾਸਿਕ ਗੁਰਦੁਆਰਾ ਰਕਾਬगंज ਸਾਹਿਬ ਦੇ ਨਾਲ ਲੱਗਦੀ ਸੀ ਅੰਗਰੇਜ਼ਾਂ ਦੇ ਹੁਕਮਾਂ ਤੇ ਅਧਿਕਾਰੀਆਂ ਨੇ ਕੰਮ ਕਰਨਾ ਸ਼ੁਰੂ ਕੀਤਾ ਤੇ ਸੜਕਾਂ ਚੌੜੀਆਂ ਕੀਤੀਆਂ ਇਸ ਦੌਰਾਨ ਰਸਤੇ 'ਚ ਆਈ ਇੱਕ ਗੁਰਦੁਆਰਾ ਕਾਬਗੰਜ ਸਾਹਿਬ ਦੀ ਕੰਧ ਅੜਿੱਕਾ ਬਣ ਰਹੀ ਸੀ ਅਫਸਰਾ ਨੇ ਬਿਨਾਂ ਕਿਸੇ ਸਲਾਹ مشورے ਦੇ ਭਵਨ ਨਿਰਮਾਣ ਮੁਤਾਬਕ ਗੁਰਦੁਆਰੇ ਦੀ ਕੰਧ ਢਾਹ ਦਿੱਤੀ ਤੇ ਇਸ ਥਾਂ ਨੂੰ ਤਾਰ ਦੇ ਨਾਲ ਘੇਰਨ ਲੱਗੇ ਉਸੇ ਵਕਤ ਉੱਥੇ ਇੱਕ ਸਿੱਖ ਬੀਬੀ ਜਿਸ ਦਾ ਨਾਮ ਸ਼ਾਮਕੌਰ ਸੀ ਉਹ ਮੌਕੇ ਤੇ ਪਹੁੰਚ ਗਈ ਉਹ ਗੁਰੂ ਘਰ ਨਾਲ ਹੁੰਦੇ ਇਸ ਜ਼ੁਲਮ ਨੂੰ ਵੇਖ ਨਾ ਸਕੀ ਤੇ ਬੀਬੀ ਸ਼ਾਮਕੌਰ ਆਪਣੇ ਦੁੱਧ ਚੁੰਗਦੇ ਬੱਚੇ ਗੁਰਬਖਸ਼ ਸਿੰਘ ਨੂੰ ਛਾਤੀ ਨਾਲ ਲਾ ਕੇ ਢਾਈ ਗਈ ਕੰਧ ਤੇ ਲੰਮੇ ਪੈ ਗਈ ਤੇ ਐਲਾਨ ਕੀਤਾ ਕਿ ਉਸ ਦੀ Laash ਦੇ ਟੁਕੜੇ-ਕੁਣਕੜੇ ਕਰ ਦਿਓ ਪਰ ਉਹ ਢਾਈ ਹੋਈ ਕੰਧ ਤੋਂ ਹਟੇਗੀ ਨਹੀਂ ਬੀਬੀ ਸ਼ਾਮਕੌਰ ਦੇ ਇਸ ਕਦਮ ਨੇ ਉੱਥੇ ਅਧਿਕਾਰੀਆਂ ਨੂੰ ਆਪਣਾ ਪ੍ਰੋਜੈਕਟ ਉੱਥੇ ਹੀ ਰੋਕਣ ਦੇ ਲਈ ਮਜਬੂਰ ਕਰ ਦਿੱਤਾ ਇਹ ਬੀਬੀ ਸ਼ਾਮਕੌਰ ਗੁਰਦੁਆਰਾ ਰਕਾਬगंज ਸਾਹਿਬ ਦਾ ਪ੍ਰਬੰਧ ਵੇਖ ਰਹੇ ਮਹੰਤ 사ਵਣ ਸਿੰਘ ਦੀ ਘਰਵਾਲੀ ਸੀ ਵਾਇਸ ਰਾਏ ਦੀ ਕੋਠੀ ਬਣਾਉਣ ਦੇ ਲਈ ਗੁਰਦੁਆਰਾ ਰਕਾਬगंज ਸਾਹਿਬ ਦੀ ਕੰਦ ਟਾਉਣ ਦੀ ਇਹ ਖਬਰ ਪੰਜਾਬ ਪਹੁੰਚ ਚੁੱਕੀ ਸੀ ਤੇ ਸਿੱਖ ਸੰਗਤ ਵਿੱਚ ਅੱਗ ਬੰਗ ਫੈਲ ਗਈ ਫਿਰ ਅੰਗਰੇਜ਼ਾਂ ਖਿਲਾਫ ਸਿੰਘਾਂ ਵੱਲੋਂ ਮੋਰਚਾ ਬੰਦੀ ਸ਼ੁਰੂ ਹੋ ਗਈ ਕਿਹਾ ਜਾਂਦਾ ਕਿ ਇਸ ਤੋਂ ਬਾਅਦ ਨਾਬਾ ਦੇ ਰਾਜਾ ਰੂਪਦਮਨ ਸਿੰਘ ਨਾਬਾ ਉਹਨਾਂ ਨੇ ਵੀ ਅੰਗਰੇਜ਼ਾਂ ਦੀ ਇਸ ਵਧਿੱਕੀ ਖਿਲਾਫ ਆਵਾਜ਼ ਬੁਲੰਦ ਕੀਤੀ ਸੀ ਖੈਰ ਸਿੱਖ ਪੰਥ ਨੇ ਇਹ ਮੋਰਚਾ ਉਦੋਂ ਜਿੱਤਿਆ ਸੀ ਤੇ ਅੰਗਰੇਜ਼ ਸਰਕਾਰ ਨੇ ਉਹ ਕੰਦ ਗੁਰਦੁਆਰਾ ਸਾਹਿਬ ਦੀ ਜਿਹੜੀ ਢਾਈ ਸੀ ਉਹ ਦੁਬਾਰਾ ਬਣਵਾਈ ਭਾਈ ਲੱਖੀ ਸ਼ਾਹ ਸ਼ਹੀਦ ਭਾਈ ਮਨੀ ਸਿੰਘ ਦੇ ਸਹੌਰਾ ਸਾਹਿਬ ਲੱਗਦੇ ਸੀ ਜਿਹਨਾਂ ਜੋ ਗੁਰੂ ਘਰ ਪ੍ਰਤੀ ਸ਼ਰਧਾ ਰੱਖਣ ਵਾਲੇ ਇੱਕ ਵਣਜਾਰਾ ਸਿੱਖ ਸੀ ਜੋ ਪਿੱਛੋਂ ਪਾਕਿਸਤਾਨ ਦੇ ਮੁਜੱਫਰਗੜ ਜ਼ਿਲ੍ਹੇ ਦੇ ਖੈਰਪੁਰ ਪਿੰਡ ਨਾਲ ਸੰਬੰਧਿਤ ਸੀ ਤੇ ਇਹਨਾਂ ਦੇ ਵੱਡੇ-ਵਡੇਰੇ ਕਾਰ ਵਪਾਰ ਕਰਕੇ ਦਿੱਲੀ ਦੇ ਨੇੜੇ ਆ ਵਸੇ ਸੀ ਜਿਨ੍ਹਾਂ ਨੇ ਰਾਏਸੀਨਾ ਪਿੰਡ ਬਸਾਇਆ ਸੀ ਰਾਇਸਿਨਾ ਦੀ ਜ਼ਮੀਨ ਅੱਜ ਵੀ ਇਹਨਾਂ ਦੀ ਮਾਲਕੀ ਬੋਲਦੀ ਹੈ ਹੈਰਾਨੀ ਹੈ ਕਿ ਜਿਸ ਦਿੱਲੀ ਦੇ ਤਖਤ ਤੋਂ ਪੰਜਾਬ ਵਿਰੋਧੀ ਸਿੱਖ ਕੌਮ ਵਿਰੋਧੀ ਫੈਸਲੇ ਹੁੰਦੇ ਨੇ ਉਹ ਫੈਸਲੇ ਸਾਡੀ ਹੀ ਜ਼ਮੀਨ ਤੇ ਬਣੇ ਤਖਤ ਤੋਂ ਸੁਣਾਏ ਜਾਂਦੇ ਭਾਵੇਂ ਉਹ ਅੰਗਰੇਜ਼ ਹਕੂਮਤ ਹੋਵੇ ਤੇ ਚਾਹੇ ਵਰਤਮਾਨ ਸਰਕਾਰਾਂ ਖੈਰੇ ਖਾਲਸਾ ਪੰਥ ਦੀ ਜ਼ਮੀਨ ਹੈ ਤੇ ਇੱਕ ਦਿਨ ਪੰਥ ਕੋਲ ਵਾਪਸ ਜ਼ਰੂਰ ਆਵੇਗੀ ਕਿਉਂਕਿ ਇਹ ਪੰਥ ਬਾਬੇ ਲੱਖੀ ਸ਼ਾਹ ਬਣਜਾਰੇ ਦਾ ਆਪਣਾ ਪਰਿਵਾਰ ਹੈ ਇਸ ਬਾਬਤ ਤੁਸੀਂ ਵਧੇਰੇ ਜਾਣਕਾਰੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੀ ਲੈ ਸਕਦੇ ਹੋ ਇਤਿਹਾਸ ਬਾਰੇ ਖੋਜ ਪੜਤਾਲ ਕਰਨ ਵੀਡੀਓ ਸ਼ੂਟ ਤੋਂ ਲੈ ਕੇ ਐਡੀਟਿੰਗ ਕਰਨ ਤੱਕ ਬਹੁਤ ਮਿਹਨਤ ਲੱਗਦੀ ਹੈ ਸਾਡੀ ਮਿਹਨਤ ਦਾ ਮੁੱਲ ਤਾਂ ਹੀ ਪੈਂਦਾ ਹੈ ਜਦੋਂ ਤੁਸੀਂ ਅਜਿਹੀ ਇਤਿਹਾਸਕ ਜਾਣਕਾਰੀ ਨੂੰ ਹੋਰਾਂ ਤੱਕ ਸ਼ੇਅਰ ਕਰੋਗੇ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਵੀ ਕਰਿਓ ਤੇ ਸਾਡਾ ਚੈਨਲ ਪੰਜਾਬ ਫਲੇਮ ਸਬਸਕ੍ਰਾਈਬ ਕਰਕੇ ਜਾਓ ਕਮੈਂਟ ਕਰਕੇ ਆਪਣੇ ਵਿਚਾਰ ਦੇਣਾ ਵੀ ਨਾ ਭੁੱਲਿਓ